ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ buland awaaz media ਤੇ ਮੈਂ ਹਾਂ ਤੁਹਾਡਾ ਆਪਣਾ ਜੈਜੀ ਸਰਦਾਰ। ਅੱਜ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਰੈਸਟ ਹਾਊਸ ਵਾਰਡ ਨੰਬਰ 5 ਵਿਖੇ ਪੀਣ ਵਾਲੇ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਜੋ ਕਿ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ ਇਸ ਪਾਣੀ ਦੇ ਟਿਊਬਵੈੱਲ ਦੇ ਨਾਲ। ਇਸ ਮੌਕੇ ਉਹਨਾਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਜਗਦੇਵ ਸਿੰਘ ਪਟੋਆ, ਰਾਜਪ੍ਰੀਤ ਸਿੰਘ ਰਾਜੀ ਕੌਂਸਲਰ, ਸੁਰਜੀਤ ਸਿੰਘ ਕੌਂਸਲਰ, ਸੰਗਤ ਸਿੰਘ ਭਾਮੀਆਂ ਕੌਂਸਲਰ, ਯੂਥ ਆਗੂ ਨਵਦੀਪ ਸਿੰਘ ਟੋਨੀ, ਨਿਰਮਲਪ੍ਰੀਤ ਸਿੰਘ ਮਿਹਰਬਾਨ ਅਤੇ ਹੋਰ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ ਮੌਜੂਦ ਸਨ।
ਟੋਏ ਪਏ ਪਏ ਜੀ ਉਹਨਾਂ
ਮੈਂ ਦੱਸ ਰਿਹਾ
ਦਾ ਕੰਮ ਰਹਿ ਗਿਆ
ਜਿਹੜਾ ਵੀ ਬੰਦਾ ਕਹਿੰਦਾ ਹੈ, ਸਾਰੀ ਗੱਲ ਸੁਣ ਕੇ ਦੇਖੋ ਵੀ ਕੋਈ ਨਹੀਂ ਕਰ।
ਸੁਣਦੇ ਨਹੀਂ ਜੀ। ਬਹੁਤ ਬੁਰਾ ਹਾਲ ਹੈ ਮਹਾਰਾਜ ਜੀ, ਅੱਗੇ
ਕਿੱਥੇ ਲਗਾ, ਕਿਹੜੀ ਸਾਈਡ ਕਿੱਥੇ ਹੈ? ਇੱਥੇ ਲਗਾਣਾ?
ਆਹ ਉਰੀ ਲੱਗੂਗਾ ਜੀ ਇੱਥੇ।
ਇਹਦੇ ਸੈਂਟਰ 'ਚ?
ਹਾਂਜੀ ਹਾਂਜੀ, ਮਸ਼ੀਨ ਘੁਮਾਉਣਗੇ।
ਇਹਦੀ ਜਿਹੜੀ ਐਗਜ਼ੈਕਟ ਪੋਜੀਸ਼ਨ ਕਿੱਥੇ?
ਸਰ, ਪਿੱਛੇ ਜੀ ਸਰ, ਜਿੱਥੇ ਟਾਇਰ ਹੈ ਸਰ, ਜੀ ਸਾਹਿਬ ਨੂੰ ਦਿਖਾਤਾ ਸਰ।
ਤਾਂ ਕਿ ਇਹ ਜਿਹੜਾ ਹੈ ਗ੍ਰੀਨ ਏਰੀਆ ਵੀ।
ਸਾਈਡ ਪਰ। ਹਾਂਜੀ ਹਾਂਜੀ।
ਸਰ, ਵਾਲ ਦੇ ਨਾਲ ਲਾਵਾਂਗੇ ਜੀ।
ਸਰ, ਇਹਨੂੰ ਮਸ਼ੀਨ ਹਾਂ, ਜਿੰਨੀ ਜ਼ਿਆਦਾ ਉੱਤੇ ਜਾ ਸਕਦਾ ਦੀਵਾਰ ਦੇ ਨਾਲ।
ਵਾਲ ਦੇ ਨਾਲ ਆਓ ਵੀਰ ਜੀ ਮੇਰੀ।
ਬੋਲੇ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਮੁਬਾਰਕਬਾਦ।
ਤੁਹਾਨੂੰ ਬਹੁਤ ਬਹੁਤ ਦੇਰ ਦਾ ਲੰਘ ਕੇ ਆਵਾ ਕੰਮ ਸਿਰੇ ਲੱਗ ਗਿਆ।
ਸਰ ਜੀ, ਲਓ ਲਓ, ਮਿੱਠਾ ਮੂੰਹ ਕਰੋ। ਇਹਦੀ ਕਿੰਨੀ ਲਾਗਤ ਕਿੰਨੀ ਐ ਨਾ ਦੱਸੋ ਸਾਰੇ ਡਿਟੇਲ।
ਸਰ, ਆਮਨੇ ਜਿਹੜਾ ਟਿਊਬਵੈੱਲ ਹੈ, ਸਾਰੇ ਕੰਮ ਤੋਂ ਸਾਡੀ 14 ਕਿਲੋਮੀਟਰ ਵਾਟਰ ਲਾਈਨ ਸੀ।
ਹਾਂਜੀ।
14 ਕਿਲੋਮੀਟਰ ਵਾਟਰ ਲਾਈਨ ਸੀ, ਇੱਕੋ ਟੈਂਡਰ ਸੀ, ਇੱਕ ਆ ਟਿਊਬਵੈੱਲ ਸੀ। ਤਾਂ ਜੋ ਸਾਡੀ ਵਾਟਰ ਲਾਈਨ ਸੀ ਉਹ ਤਾਂ 8.5 ਕਿਲੋਮੀਟਰ ਲੱਗੀ ਹੈ, ਜਿਹਦੀ ਆਪਣੀ ਗੱਲ ਹੋ ਰਹੀ ਹੈ। ਮੇਨ ਜੋ ਸੜਕਾਂ ਸੁੜਕਾਂ ਦਾ ਰਹਿ ਗਿਆ ਸੀ, ਉਹਦਾ ਚਲੋ ਰੌਲਾ ਰਹਿ ਗਿਆ। ਆਹ ਟਿਊਬਵੈੱਲ ਦੀ ਲੋਕੇਸ਼ਨ ਸਰ ਜਨਾਬ ਜੀ ਨੇ ਕਹਿਤਾ ਸੀ, ਤਾਂ ਇੱਕਦਮ ਸਾਹਮਣੇ ਸਾਹਮਣੇ ਜਗ੍ਹਾ ਦੇਖੀ ਤਾਂ ਉਹ ਲੱਗਿਆ ਟਿਊਬਵੈੱਲ। ਟੋਟਲ ਜੋ ਸਾਡਾ ਕੰਮ ਹੈਗਾ ਸੀ ਉਹ 6 ਕਰੋੜ ਦਾ ਸੀ, ਜਿਹਦੇ ਵਿੱਚ ਅਗਰ ਟਿਊਬਵੈੱਲ ਦੀ 6 ਕਰੋੜ ਦਾ ਸੀ।
6 ਕਰੋੜ ਦਾ?
ਜੇ ਅਗਰ ਟਿਊਬਵੈੱਲ ਦੀ ਲਾਗਤ ਦੇਖੀ ਹੈ ਤਾਂ ਸਾਡਾ 30 32 ਲੱਖ ਦਾ।
ਓਕੇ, ਠੀਕ ਹੈ।
ਕੱਲਾ ਸਿਵਲ ਹਸਪੀਟਲ ਇੱਕੋ ਹੀ ਟਿਊਬਵੈੱਲ ਹੈ। ਫਰਵਰੀ ਗਿਆ ਹੈ ਰੇਲਵੇ ਵਾਲਾ, ਕਿਉਂਕਿ ਹੁਣ ਹਫਤੇ ਦੇ ਤਿੰਨ ਜਾਂ ਚਾਰ ਵਿਜ਼ਿਟਾਂ ਹੁੰਦੀਆਂ ਨੇ, ਕਿਉਂਕਿ ਰੇਲਵੇ ਵਾਲੇ ਆਪ ਵੀ ਆ ਰਹੇ ਨੇ, ਉਹਨਾਂ ਦਾ ਵੀ ਮਤਲਬ ਹੈ ਕਿ ਅਸੀਂ 28 ਫਰਵਰੀ ਤੱਕ ਤੁਹਾਨੂੰ ਦੇ ਦਾਂਗੇ। ਤਾਂ ਉਹ 28 ਨਹੀਂ ਹੋਏਗਾ ਸਰ, 10 ਮਾਰਚ ਤੱਕ ਹੋਏਗਾ, ਪਰ ਰੇਲਵੇ ਵਾਲੇ ਕਹਿ ਰਹੇ ਨੇ।
ਤੁਹਾਡਾ ਕੰਪਲੀਟ ਹੋ ਜਾਏਗਾ ਦੋ
ਸਰ, ਉਹ ਸਾਨੂੰ ਇੱਕ ਵਾਰ ਉਹ ਸਾਨੂੰ ਦੇ ਦੇਣ, ਕਿਉਂਕਿ ਸਾਡਾ ਜੋ ਕੰਮ ਰਹਿ ਜਾਏਗਾ, ਜੋ ਇੱਕ ਕੰਪਲੀਟ ਕਰ ਦੇਣਗੇ, ਇੱਕ ਪਾਸੇ ਦੋ ਪਾਈਪਾਂ, ਇੱਕ ਪਾਸੇ ਪੰਜ ਪਾਈਪਾਂ, ਇੱਕ ਵਾਰ ਸਾਨੂੰ ਦੇ ਦੇਣ ਮੈਨੂਅਲ ਬਣਾ ਕੇ ਦੋਨੋਂ ਪਾਸੇ ਰੇਲਵੇ ਵਾਲੀ ਬਾਉਂਡਰੀ ਦੇ ਵਿੱਚ, ਫਿਰ ਅਸੀਂ ਦੋ ਪਾਈਪਾਂ ਦੇ ਜੋ ਛੇ
ਤਕਰੀਬਨ 3-4 ਮਹੀਨੇ ਤੁਹਾਡਾ ਓਵਰ ਹੋ ਜਾਏਗਾ।
ਸਰ, ਮੈਕਸਿਮਮ, ਇਹ ਤੋਂ ਵੱਧ ਨਹੀਂ।
ਫਤਿਹ। ਅੱਜ ਅਸੀਂ
ਆਪਣੇ ਮੋਰਿੰਡਾ ਵਿਖੇ ਰੈਸਟ ਹਾਊਸ ਜਿਹੜਾ ਸਾਡਾ ਹੈਗਾ PWD ਦਾ, ਉੱਥੇ ਖੜ੍ਹੇ ਹਾਂ। ਔਰ ਅੱਜ ਬਹੁਤ ਬਹੁਤ ਮੁਬਾਰਕਬਾਦ ਸਾਡੇ ਸਾਰੇ ਹਲਕਾ ਨਿਵਾਸੀਆਂ ਨੂੰ, ਮੋਰਿੰਡਾ ਵਾਸੀਆਂ ਨੂੰ ਕਿ ਇੱਕ ਟਿਊਬਵੈੱਲ ਜਿਹੜਾ ਹੈਗਾ ਪੀਣ ਦੇ ਪਾਣੀ ਦਾ, ਉਹਦਾ ਉਦਘਾਟਨ ਹੋਇਆ। ਔਰ ਇਹ ਜਿਹੜਾ ਟਿਊਬਵੈੱਲ ਹੈ, ਤਕਰੀਬਨ 30-35 ਲੱਖ ਦੇ ਕਰੀਬ ਇਹਦੀ ਲਾਗਤ ਆਣੀ ਹੈ। ਔਰ ਜਿਹੜੀ ਪ੍ਰੋਬਲਮ ਸਾਡੇ ਪੀਣ ਦੇ ਪਾਣੀ ਦੀ ਆ ਰਹੀ ਸੀ, ਉਹ ਸਾਰੀ ਹੱਲ ਹੋ ਜਾਏਗੀ। ਤੇ ਬਾਕੀ ਵੀ ਜਿਹੜੇ ਕੰਮਕਾਰ, ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪਹਿਲੀਆਂ ਸਰਕਾਰਾਂ ਵੇਲੇ 25 ਸਾਲ ਤੋਂ ਸੀਵਰੇਜ ਦਾ ਕੰਮ ਚੱਲ ਰਿਹਾ ਸੀ, ਪਰ ਪੂਰਾ ਨਹੀਂ ਸੀ ਹੋਇਆ। ਲੇਕਿਨ ਆਹ 3 ਸਾਲ ਦੇ ਅੰਦਰ ਸਾਡੀ ਜਿਹੜੀ ਸਰਕਾਰ ਆਈ ਹੈ, ਹੁਣ ਤਕਰੀਬਨ 95% ਜਿਹੜਾ ਕੰਮ ਓਵਰ ਹੋ ਚੁੱਕਿਆ, ਯਾਨੀ 3 ਸਾਲਾਂ ਦੇ ਅੰਦਰ 50% ਕੰਮ ਜਿਹੜਾ ਹੋਇਆ। ਤੇ ਹੁਣ ਜਿਹੜਾ ਹੈਗਾ 2-3 ਮਹੀਨੇ, 3 ਮਹੀਨੇ ਦੇ ਅੰਦਰ ਅੰਦਰ ਸੀਵਰੇਜ ਦਾ ਸਾਰਾ ਜਿਹੜਾ ਕੰਮ ਹੈ ਉਹ ਕੰਪਲੀਟ ਹੋ ਜਾਏਗਾ। ਔਰ 6 ਕਰੋੜ ਦੀ ਲਾਗਤ ਦਾ ਇਹ ਸਾਰਾ ਟੋਟਲ ਪ੍ਰੋਜੈਕਟ ਹੈ ਜਿਹੜਾ ਇਹ ਪੂਰਾ ਕਰਾਂਗੇ। ਕੱਲ੍ਹ 'ਚ ਅਸੀਂ ਉਹਨੂੰ ਸ਼ੁਰੂਆਤ ਹੋ ਰਹੀ, ਚਾਲੂ ਹੋ ਰਹੀ।
ਸਰ, ਇਸ ਟਿਊਬਵੈੱਲ ਚੱਲਣ ਦੀ ਕਿੰਨੀ, ਮਤਲਬ ਕਦ ਤੋਂ ਕਦੋਂ ਤੱਕ ਚੱਲ ਪਏਗਾ ਜੀ ਇਹ?
ਇਹ ਮੇਰੇ ਖਿਆਲ 1.5-2 ਮਹੀਨੇ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਤੇ ਇਸ ਤੋਂ ਇਲਾਵਾ ਇਹ ਜਿਹੜਾ ਰੈਸਟ ਹਾਊਸ ਦਾ ਹਾਲਾਤ ਕਾਫੀ ਖਰਾਬ ਹੋਏ ਸੀ, ਇਹਨੂੰ ਵੀ ਜਿਹੜਾ ਅਪਗ੍ਰੇਡ ਕਰ ਦਿੱਤਾ ਕਿ ਵਧੀਆ ਤਰੀਕੇ ਜਿਹੜੀ ਹੈਗੀ ਹੈ ਇੱਥੇ ਬਣ ਸਕੇ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਉਹ ਸਿਰਫ ਮਾਫੀਆ ਚਲਾਉਣ 'ਚ ਆਪਣਾ ਬਿਜ਼ੀ ਸੀ, ਚਾਹੇ ਰੇਤਾ ਮਾਫੀਆ ਹੋਵੇ, ਚਾਹੇ ਨਸ਼ਾ ਮਾਫੀਆ ਹੋਵੇ। ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹੜੀ 75 ਸਾਲ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਬਣੀ ਹੈ ਔਰ ਇਨਕਲਾਬੀ ਕੰਮ ਜਿਹੜਾ ਹੈਗਾ ਇਹ 3 ਸਾਲਾਂ ਦੇ ਅੰਦਰ ਹੋਇਆ। ਆਪਣੇ ਮੋਰਿੰਡੇ ਦੇ ਅੰਦਰ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ, ਚਾਹੇ ਅੰਡਰਬ੍ਰਿਜ ਦੀ ਗੱਲ ਹੋਵੇ, ਚਾਹੇ ਨਵਾਂ ਪਸ਼ੂ ਹਸਪਤਾਲ ਬਣਿਆ, ਚਾਹੇ ਪਟਵਾਰਖਾਨਾ ਜਿਹੜਾ ਉਹ ਬਣਿਆ, ਤੇ ਉਸ ਤੋਂ ਇਲਾਵਾ ਸੜਕਾਂ ਤੇ ਲਾਈਟਾਂ, ਇਹ ਸਾਰਾ ਸਾਡੇ ਹਲਕੇ 'ਚ ਇੱਕ ਨਵੀਂ ਨੁਹਾਰ ਜਿਹੜੀ ਹੈਗੀ ਹੈ ਮੋਰਿੰਡੇ ਨੂੰ ਮਿਲ ਰਹੀ ਹੈ। ਔਰ ਜਿਹੜਾ ਪੁਰਾਣਾ ਬਸੀ ਰੋਡ ਦੇ ਕੋਲ ਜਿਹੜਾ ਇੱਕ ਟੀ ਪੁਆਇੰਟ ਸੀ, ਉਹ ਵੀ ਜਿੱਥੇ ਨਾਲਾ ਗੰਦਾ ਮੁਸ਼ਕ ਆਉਂਦੀ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਜਿਹੜਾ ਹੈਗਾ ਬਿਲਕੁਲ ਹੁਣ ਵਧੀਆ ਕਰ ਦਿੱਤਾ ਗਿਆ। ਸੋ ਇੱਕ ਬਹੁਤ ਵਧੀਆ ਇਮਾਨਦਾਰ ਸਰਕਾਰ ਜਿਹੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਚੱਲ ਰਹੀ।
Thank you.